ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਜੋ ਆਪਾਂ ਮੁਲਾਜ਼ਮ ਦੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਮੰਗਾਂ ਬਾਰੇ ਇਹਨਾਂ ਤੋਂ ਜਾਣਕਾਰੀ ਲਵਾਂਗੇ। ਜੋ ਕਿ ਪਹਿਲੀ ਮੰਗ ਜੀ ਆਪਣੀ ਇਹਦੇ 'ਚ ਹੈਗੀ ਆ ਕਿ ਪੰਜਾਬ ਪੇ ਕਮਿਸ਼ਨ ਦਾ ਏਰੀਅਰ ਕਿੰਨਾ ਪਰਸੈਂਟ ਬਣਦਾ ਤੇ ਕਦੋਂ ਪੰਜਾਬ ਸਰਕਾਰ ਦੇ ਰਹੀ ਆ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਦੇ ਮੁਲਾਜ਼ਮਾਂ ਦਾ ਏਰੀਅਰ ਲਗਭਗ 5.5 ਸਾਲ ਦਾ 18,000 ਕਰੋੜ ਤੋਂ ਉੱਪਰ ਬਣਦਾ, ਜਿਸ ਨੂੰ ਲੈ ਕੇ ਮੁਲਾਜ਼ਮ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਮੀਟਿੰਗ ਕੀਤੀ ਗਈ ਵੀ ਜੋ ਕਿਸ਼ਤਾਂ ਦਾ ਏਰੀਅਰ ਹੈ ਮੁਲਾਜ਼ਮਾਂ ਦਾ, ਉਹ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਮੰਤਰੀ ਮੰਡਲ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ ਉਮਰ ਦੇ ਹਿਸਾਬ ਨਾਲ ਵੰਡੀਆਂ ਵੱਧਦੀਆਂ, ਜਿਸ ਕਰਕੇ ਮੁਲਾਜ਼ਮ ਵੱਲੋਂ ਦੁਬਾਰਾ ਫੇਰ ਮੰਗ ਪੱਤਰ ਦਿੱਤੇ ਗਏ ਵੀ ਜੋ ਏਰੀਅਰ ਆ ਇੱਕ ਜਾਂ ਦੋ ਕਿਸ਼ਤਾਂ ਵਿੱਚ ਪੇ ਹੁੰਦਾ ਦਿੱਤਾ ਜਾਵੇ। ਹਾਂਜੀ ਮੈਡਮ।
ਦੂਜੀ ਮੰਗ ਹੈ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ DA ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਪਰਸੈਂਟ ਕਰ ਸਕਦੀ ਹੈ, ਉਸ ਬਾਰੇ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮ DA ਆ 42% ਆ। ਕੇਂਦਰ ਸਰਕਾਰ ਦੇ ਮੁਲਾਜ਼ਮ DA 58% ਆ। 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਆਇਆ ਕਿ DA ਅਸੀਂ ਕਿਉਂ ਨਹੀਂ ਦਿੱਤਾ, ਕਿਉਂਕਿ 17,000 ਕਰੋੜ ਰੁਪਈਆ ਜੋ ਏਰੀਅਰ ਬਣਦਾ ਮੁਲਾਜ਼ਮਾਂ ਦਾ, ਜਿਸ ਤਰ੍ਹਾਂ ਲੇਟ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੋ 3 ਜਾਂ 4% DA ਵਿੱਚ ਵਾਧਾ ਕਰ ਸਕਦੀ ਹੈ ਸਰਕਾਰ, ਕਿਉਂਕਿ ਹਿੰਦੁਸਤਾਨ ਟਾਈਮ ਦੇ ਮੁਤਾਬਕ ਹੀ ਜੋ ਪੰਜਾਬ ਸਰਕਾਰ ਮੁਲਾਜ਼ਮ DA ਵਿੱਚ ਵਾਧਾ ਕਰ ਸਕਦੀ ਆ। ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮ DA 58% ਆ, ਪੰਜਾਬ ਸਰਕਾਰ ਮੁਲਾਜ਼ਮ DA 42% ਆ, 16% ਬਹੁਤ ਵੱਡਾ ਫਰਕ ਆ। ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਆ DA ਵਾਧਾ ਕਰਦੇ ਹਨ।
2004 ਤੋਂ ਭਰਤੀ ਹੋਏ ਜੋ ਮੁਲਾਜ਼ਮ ਨੇ, ਪੰਜਾਬ ਸਰਕਾਰ ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰਾ ਸਕਦੀ ਹੈ ਤੇ ਕਿੰਨਾ ਟਾਈਮ ਲੱਗ ਸਕਦਾ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
2004 ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਬਹੁਤ ਜ਼ਰੂਰੀ ਆ, ਜਿਸ ਨੂੰ ਲੈ ਕੇ 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਆ, ਪਰ ਮੁਲਾਜ਼ਮ ਨੂੰ ਲਗਾਤਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਕੀਤੀ ਗਈ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ ਵੀ ਪੁਰਾਣੀ ਪੈਨਸ਼ਨ ਸਕੀਮ ਨਹੀਂ 1972 ਸਾਲ ਲਾਗੂ ਕੀਤੀ ਜਾਵੇ, ਪਰ ਸਰਕਾਰ ਵੱਲੋਂ ਧੱਕੇ ਨਾਲ ਜੋ NPS scheme ਲਾਗੂ ਕੀਤੀ ਗਈ ਆ, ਇਸ ਦਾ ਵਿਰੋਧ ਕਰਦੇ ਹਾਂ। ਕੇਂਦਰ ਸਰਕਾਰ ਵੱਲੋਂ UPS scheme ਲਾਗੂ ਕੀਤੀ ਗਈ, ਇਸ ਦਾ ਵੀ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਤੋਂ ਵੀ ਪੁਰਾਣੀ ਪੈਨਸ਼ਨ ਸਕੀਮ ਜੋ 1972 ਸਾਲ ਹਰ ਹਾਲ ਲਾਗੂ ਕੀਤੀ ਜਾਵੇ। ਹਾਂਜੀ ਮੈਡਮ।
ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ, ਇਹ ਪੰਜਾਬ ਸਰਕਾਰ ਕਦੋਂ ਸਕੀਮ ਉਹਨਾਂ ਨੂੰ ਬਹਾਲ ਕਰ ਸਕਦੀ ਹੈ ਤੇ ਕਿੰਨਾ ਟਾਈਮ ਲੱਗ ਸਕਦਾ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਵੱਲੋਂ 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਮੁਲਾਜ਼ਮ ਵੱਲੋਂ ਸੰਘਰਸ਼ ਵੀ ਕੀਤਾ ਗਿਆ, ਰੈਲੀ ਕੀਤੀ ਗਈ ਸੰਗਰੂਰ ਦੇ ਵਿੱਚ ਜਾਂ ਮੋਹਾਲੀ ਵਿੱਚ, ਜਲੰਧਰ ਦੇ ਵਿੱਚ। 37 ਤਰ੍ਹਾਂ ਦੇ ਲਾਇਆ ਗਿਆ ਭੱਤਿਆਂ ਦੇ ਕੱਟ ਆ, ਉਹ ਬਹਾਲ ਕੀਤਾ ਜਾਵੇ, ਪਰ ਪੰਜਾਬ ਸਰਕਾਰ ਨੇ ਅਜੇ ਤੱਕ ਬਹਾਲ ਨਹੀਂ ਕੀਤਾ। ਆਉਣ ਵਾਲੇ ਸਮੇਂ ਵਿੱਚ 2027 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਭੱਤੇ ਬਹਾਲ ਕਰਦੇ ਹਨ।
ਹਾਂਜੀ, ਤੀਜੀ ਆਪਣੇ ਮਿਡ ਡੇ ਵਰਕਰ ਤੇ ਆਸ਼ਾ ਵਰਕਰ ਦੇ ਜੋ ਮਾਣ ਭੱਤੇ ਸੰਬੰਧੀ ਜਾਣਕਾਰੀ ਹੈ ਜੀ, ਉਸ ਬਾਰੇ ਮੈਨੂੰ ਜਾਣਕਾਰੀ ਦਿਓ।
ਜੋ ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਮਿਡਲ ਵਰਕਰ ਆ, ਉਹਨਾਂ ਦੀ ਮੁੱਖ ਮੰਗ ਹੈ ਕਿ ਸਾਡੇ ਜੋ ਮਾਣ ਭੱਤੇ ਵਾਧਾ ਕੀਤਾ ਜਾਵੇ, ਜਿਸ ਨੂੰ ਲੈ ਕੇ ਸਾਹਿਬ ਦੇ ਚੇਅਰਮੈਨ ਵਿੱਤ ਹਰਪਾਲ ਸਿੰਘ ਚੀਮਾ ਨਾਲ ਜਾਂ ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗਾਂ ਹੋਈਆਂ, ਪਰ ਉਹਨਾਂ ਦੇ ਜੋ ਮਾਣ ਭੱਤੇ ਵਿੱਚ ਵਾਧਾ ਨਹੀਂ ਕੀਤਾ ਗਿਆ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਸਰਕਾਰ ਮਾਣ ਭੱਤੇ ਵਾਧਾ ਕਰ ਸਕਦੀ ਹੈ। ਹਾਂਜੀ।
ਹਾਂਜੀ, ਦੂਜਾ ਆਪਣਾ ਪੇ ਕਮਿਸ਼ਨ ਏਰੀਅਰ ਬਾਰੇ ਜਾਂ ਹੋ ਗਈ ਹੁਣ DA ਦੇ ਵਾਧੇ ਬਾਰੇ, ਉਸ ਬਾਰੇ ਦੁਬਾਰਾ ਮੈਨੂੰ ਇੱਕ ਵਾਰੀ ਜਾਣਕਾਰੀ ਦਿਓ ਜੀ।
DA 'ਚ ਵਾਧਾ ਘੱਟੋ ਘੱਟ 16% ਹੋਣਾ ਚਾਹੀਦਾ। ਹਾਂਜੀ ਮੈਡਮ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਮੈਨੂੰ ਇਸ ਜੋ ਮੁਲਾਜ਼ਮ ਦੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਉਹ ਮੁਲਾਜ਼ਮਾਂ ਦੀ ਜਾਣਕਾਰੀ ਦੇਣ ਦੇ ਲਈ। ਮੈਂ ਮੇਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।